ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਕਿਉਂਕਿ ਇਸ ਘਰ ਦੇ ਵਿੱਚ ਲਗਾਤਾਰ ਆਪਾਂ ਨੂੰ ਅੱਜ ਮੇਰਾ ਖਿਆਲ ਆ ਪੰਜਵਾਂ ਦਿਨ ਹੋ ਗਿਆ ਵੀਡੀਓ ਬਣਾਉਂਦਿਆਂ ਨੂੰ। ਡੇਲੀ ਵੀਡੀਓ ਬਣਾਉਂਦੇ ਆ ਬਾਈ ਕੋਲੋਂ, ਜਾਨਵਰ ਲਗਾਤਾਰ ਹੀ ਸੇਲ ਹੁੰਦੇ ਨੇ ਬਾਈ ਦੇ ਘਰੋਂ ਤੇ ਜਾਨਵਰ ਚੰਗੀ ਕੁਆਲਿਟੀ ਦੇ ਲੈ ਕੇ ਆਉਂਦਾ, ਤਾਂ ਕਰਕੇ ਵੀਡੀਓ ਪਾਉਣ ਸਾਰੀ ਜਾਨਵਰ ਬਾਈ ਦੇ ਹੋ ਜਾਂਦੇ ਨੇ ਸੱਜਣੋ ਸੇਲ। ਅੱਜ ਇੱਕ ਬੱਚੀ ਦਿਖਾਵਾਂਗੇ, ਜਰਸੀ ਨਸਲ ਦੇ ਵਿੱਚ ਪੈਂਦੀ ਆ, ਸੂਆ ਮੇਰਾ ਖਿਆਲ ਹੈ ਇਹਦਾ ਪਹਿਲਾਂ ਹੀ ਹੋਊਗਾ ਤੇ ਬਾਕੀ ਲੇਵੇ ਵਾਲੀ ਜਿਹੜੀ ਹੈਗੀ ਆ ਬਾ ਕਮਾਲ ਆ ਬੱਚੀ, ਆਰਡਰ ਬਹੁਤ ਚੰਗਾ ਬਣਾਉਂਦੀ ਆ ਤੇ ਥਣ ਥੁਣ ਹੈਗਾ ਟੌਪ ਕੁਆਲਿਟੀ ਦਾ। ਤੇ ਬਾਕੀ ਆ ਜੋ ਬਾਈ ਨਾਲ ਕਰਾਉਣੇ ਗੱਲਬਾਤ, ਖੋਲ ਕੇ ਤੋੜ ਕੇ ਦਿਖਾ ਦਾਂਗੇ, ਰੇਟ ਇਹਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰਾ।
ਹੋਰ ਕਿਵੇਂ ਆ?
ਵਧੀਆ, ਪ੍ਰਮਾਤਮਾ ਦੀ ਕਿਰਪਾ ਭਰਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਹਾਂ, ਲਗਾਤਾਰ ਆਪਾਂ ਨੂੰ ਹੋ ਗਏ ਪੰਜ ਦਿਨ ਹਨਾ?
ਕਲੀ ਪੰਜ ਪੰਜ ਦਿਨ ਹੋ ਗਏ ਜੰਮਦਾ। ਹਾਂ,
ਆ ਪੰਜ ਦਿਨ ਹੋ ਗਏ ਲਗਾਤਾਰ ਵੀਡੀਓ ਬਣਾਉਂਦਿਆਂ ਨੂੰ, ਮਾਲ ਜਾਂਦਾ ਤਾੜ ਤਾੜ,
ਉਹ ਘੰਟੇ ਤੇ ਪੌਣੇ ਘੰਟੇ ਦੀ ਬਣਾਉਣੀ ਹੁੰਦੀ ਆਪਣੇ ਕੋਲ ਤਾਂ।
ਅੱਧੇ ਘੰਟੇ ਦਾ ਸਿਸਟਮ ਹੋ ਜਾਂਦਾ ਨਾ।
ਅੱਧਾ ਘੰਟੇ ਦਾ ਆਪਾਂ ਸਿਸਟਮ ਦੋ ਹਜ਼ਾਰ ਰੁਪਏ ਬਣ ਗਿਆ, ਜੇ ਚਾਰ ਤਿੰਨ ਵੇਚ ਛੇ ਹਜ਼ਾਰ ਬਣ ਗਿਆ, ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਨਾਲ ਦੀ ਨਾਲ ਡੰਗਰ।
ਠੀਕ ਹੈ। ਹਾਂ, ਉਹ ਉਹ ਤਾਂ ਉਹ ਤਾਂ ਚਲੋ ਤੇਰਾ ਮਾਰਜਨ, ਚਾਹੇ ਦੋ ਕਮਾ ਚਾਹੇ ਪੰਜ ਕਮਾ ਹਨਾ।
ਨਹੀਂ ਆਇਆ ਨਹੀਂ ਬਾਹਲਾ, ਫਿਰ ਪਾਣੀ ਖੈਰ ਬਾਹਲਾ ਪਾਣੀ ਦੇ ਬਈ ਖੜਾ ਦੀ ਨਾ, ਉਹ ਖਰਾਬ ਹੋ ਜਾਂਦਾ ਵੀਰੇ ਯਾਰ, ਗੰਦ ਜਾਂਦਾ ਪਾਣੀ ਫਿਰ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਆ ਵਪਾਰ ਇੱਕ ਗੱਲ ਹੋਰ ਦੱਸ ਦਿੰਦਾ, ਵਪਾਰ ਸ਼ੀਸ਼ੇ ਦਾ ਮਹਿਲ ਹੁੰਦਾ ਹੁੰਦਾ ਨਾ।
ਹਾਂ
ਆ ਮਾਰਦੇ ਬੱਚੀ ਤੇ ਗਹਿਰੀ ਕੈਮਰਾ, ਸੂਆ ਕਿਹੜਾ ਚਮਕੌਰੇ ਦਾ ਤੋਰ ਦੋ ਕਹਿੰਦੀ ਜੀ।
ਵੀਰੇ, ਭਰੂਣ ਬੱਸੀ ਆ, ਜੇਰ ਜੂਰ ਭਰਾ ਭਰਾ ਦਿਖਾ ਦੇ ਭਰਾ ਮੇਰੇ ਤੇਰੇ ਨਾਲ
ਪਹਿਲਾਂ ਜੇਰ ਤੀ ਮਾਰਦੇ ਇੱਧਰ, ਆ ਜੇਰ ਤਾਂ ਢੇਰ ਮਾਰਤਾ ਨਾ।
ਬਈ। ਫਿਰ ਬੱਸੀ ਦੇ ਉਹੀ ਕੁਆਲਿਟੀ ਜਿਹੜੀ ਟੋਕਰਾ ਜੇਰ ਦਾ ਮਾਰਦੀ ਆ, ਉਹੀ ਦੁੱਧ ਕੱਢੂ ਭਰਾ ਮੇਰਿਆ।
ਹਾਂ, ਜੇਰ ਜਿੱਡੀ ਆਪ ਆ ਓਡਾ ਤਾਂ ਇਹਨੇ ਜੇਰ ਦਾ ਹੀ ਮਾਰਿਆ ਟੋਕਰਾ ਕੱਢ ਕੇ ਬਾਹਰ।
ਤੋੜ ਦੇ ਓਡੀ ਹੀ ਲੇਵਾ ਇਹਦਾ ਬੈਠਦਾ ਬਈ ਯਾਰ। ਥਣ ਥਣ ਕਾਹਨੂੰ ਕੋਦਾ ਫਿਰ ਮੁੱਠੀ ਵਾਲਾ ਥਣ ਲੱਗਿਆ ਹੋਇਆ ਵੀਰੇ ਯਾਰ।
ਆ ਸੂਆ ਆ ਗਿਆ ਪਹਿਲਾਂ, ਉਮਰ ਇਹਦੀ ਕਿੰਨੀ ਕੁ ਹੋਊ ਚਮਕੌਰ?
ਉਮਰ ਢਾਈ ਕੁ ਸਾਲ ਦੀ ਹੋਊ ਮਸਾਂ ਵੀਰੇ ਯਾਰ, ਇਹ ਮਸਾਂ ਹੀ ਹੋਊ, ਏੜਗੜ ਹੋਊ।
ਢਾਈ ਕੁ ਸਾਲਾਂ ਦੇ ਏੜ ਗੇੜ।
ਭਰੂਣ ਬੱਸੀ ਠੰਡੀ ਸੀਲ ਬੜੇ ਜਗਾੜ ਬੈਠਦੇ ਬੜਾ ਫੜਾ ਲੱਗਿਆ ਭਰਾ ਮੇਰਾ।
ਹਾਂ, ਇੱਥੋਂ ਆਰਡਰ ਦਿਖਾ ਦੇ ਗੈਰੀ ਓਏ,
ਐ ਮਾਰਿਆ ਗੁਲਾਬੀ ਗੁਲਾਬੀ ਥਣ ਕੱਢ ਕੇ ਬੈਠ ਰਹੇ।
ਸਿਸਟਮ ਇਹਦਾ ਹੈਗਾ ਭਲਵਾਨਾਂ ਵਾਲਾ ਹੀ ਆ।
ਹਾਂ ਹਾਂ ਬਿਲਕੁਲ ਵੀਰੇ,
ਹਾਂ, ਥੋੜੀ ਬਹੁਤੀ ਭਲਜੀ ਕਰ ਗਈ ਮਾੜੀ ਮੋਟੀ ਹਨਾ।
ਫਲ ਬਾਦੀ ਤਾਂ ਫਿਰ ਕਰ ਗਈ ਨਾ, ਮਿੱਠਾ ਪਾਇਆ ਸੀ ਭਰਾ ਨੇ।
ਠੀਕ ਹੈ ਗੱਲ। ਹਾਂ, ਪਹਿਲਣ ਕਰਕੇ ਕਈ ਵਾਰੀ ਕਰ ਜਾਂਦਾ ਪਸ਼ੂ, ਦੂਜੇ ਸੂਏ ਤੱਕ ਵੀ ਕਰ ਜਾਂਦਾ।
ਹਾਂ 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 ਬਿਲਕੁਲ।
ਆਰਡਰ ਇਹਦਾ ਹੈਗਾ ਸਿਸਟਮ ਪਹਿਲਵਾਨਾਂ ਵਾਲਾ ਹੀ ਆ, ਥਣ ਲੱਗਿਆ ਬਾਈ ਇਹਨੂੰ ਟੋਪ ਜਮਾ, ਜਿਹੜਾ ਆਪਾਂ ਕਹਿੰਦੇ ਨੇ ਜਿਵੇਂ ਮੱਝਾਂ ਨੂੰ ਥਣ ਲੱਗਿਆ ਅਕਸਰ, ਉਹ ਗੱਲਬਾਤ ਹੈ।
ਦੁੱਧ ਦਾ ਵੀ ਗੱਪ ਵਾਲਾ ਕੰਮ ਹੀ ਜਿਹੜਾ ਸੇਵਾ ਜਿਹੀ ਜਿਹੀ ਕੱਢ ਦੂਗਾ। ਹਾਂ, ਦੁੱਧ ਤਾਂ ਉਹਨਾਂ ਕੱਢ ਦੂ, ਆਪਾਂ ਐਵੇਂ ਗੱਪ ਮਾਰਨ ਉਹਦਾ ਫਾਇਦਾ ਨਹੀਂ ਵੀ ਵੀਹ ਪੱਚੀ ਕੱਢ ਦੂਗਾ।
ਠੀਕ ਹੈ ਗੱਲ। ਇੱਕ ਗੱਲ ਹੋਰ ਤੁਹਾਨੂੰ ਦੱਸਦਾ ਨਾ, ਖਾਊਗੀ ਥੋੜਾ ਤੇ ਦੁੱਧ ਕੱਢੂਗੀ ਜ਼ਿਆਦੇ ਹਨਾ।
ਹਾਂ ਜਿਆਦਾ ਦੋ ਲੱਖ ਇਹਨੂੰ ਮਾਤ ਪਊ ਇਹ ਮੈਂ ਇਹਨੂੰ।
ਹਾਂ, ਥਣ ਥਨੋਟ ਦਾ ਐ ਨਾ ਪੂਰਾ ਟੌਪ ਕੁਆਲਿਟੀ ਦਾ। ਮੋੜ ਲੋ ਗਿਆਨੀ ਜੀ, ਇਹ ਇੱਥੋਂ ਘੁਮਾ ਲਓ ਤੇ ਇੱਥੇ ਦਿਖਾ ਦੇ ਸੱਜਣਾ ਆਰਡਰ ਨੇੜੇ ਲਾ ਕੇ।
ਆਹ ਥੋੜਾ ਜਿਹਾ ਅੱਚ ਵੀ ਕਰਦੇ ਆ ਜੇ ਪਾਏ ਨਹੀਂ ਪਾ ਸੰਗਾਰ ਜਾ ਪਤਾ ਗਿਆਨੀ ਨੇ ਸਾਡੇ ਨੇ।
ਤੈਂ ਸੱਜਣਾ ਇਹਦੇ ਪਾਤਾ ਧਲਿਆਰਾ, ਇਹ ਮੈਂ ਕਹਿੰਦਾ ਕਿਸੇ ਸੰਗਲ ਵਾਲੇ ਸੱਜਣ ਸੰਗਲ ਵਾਲੇ ਸੱਜਣ ਕੋਲੋਂ ਆਈ ਹੋਈ ਹੈ।
ਸੰਗਲ ਵਾਲੇ ਕੋਲ ਆਈ ਹੋਈ ਆ ਭਰਾ, ਸੀਲ ਠੰਡੀ ਦਾ ਵਾਧੂ ਆ, ਚਾਰੇ ਪਾਸੇ ਦਿਖਾ ਦੇ ਭਰਾ ਮੇਰੇ।
ਹਾਂ, ਇੱਥੋਂ ਦਿਖਾ ਦੇ ਗੈਰੀ ਵੇ।
ਜਮਾ ਬਿਲ
ਮੇਨ ਗੱਲ ਹੁੰਦੀ ਆ ਆਰਡਰ ਦੀ, ਸਭ ਤੋਂ ਮੇਨ ਗੱਲ ਹੁੰਦੀ ਆ ਜਿਹੜੀ ਚਵਾਈ ਦੀ। ਕਿਵੇਂ ਚਮਕੌਰ ਇਹ
ਚਵਾਈ ਦੀ ਇੱਕ ਨੰਬਰ ਆ ਭਰਾ ਮੇਰਿਆ।
ਆ ਮਾ ਕਰਦੀ ਆ ਧਰਤੀ 'ਚ ਮੋਗੇ
ਨੌ ਨੌ ਮੋਗੇ ਵਾਲਾ ਕੰਮ ਆ, ਲਾਲ ਗੁਲਾਬੀ ਥਾਣਾ ਵੀਰੇ ਯਾਰ।
ਆ। ਲੈ ਚਲੋ ਗਿਆਨੀਆਂ ਨੂੰ, ਹੌਲੀ ਲੈ ਕੇ ਚੱਲੀ।
ਲੈ ਚਲੋ ਭਰਾ,
ਆਰਡਰ ਵੀ ਆ ਗਿਆ ਜਮਾ ਐਨ ਗੁਲਾਬੀ ਕਲਰ ਦਾ ਤੇ ਆਰਡਰ ਲੱਗਿਆ ਫੁੱਲੋਂ ਥੋੜਾ, ਜਿਵੇਂ ਆਪਾਂ ਗੱਲਬਾਤ ਕਰ ਲਈਏ ਭੱਜਦੀ ਅੰਦਰ ਨੂੰ ਹਨਾ, ਸ਼ਰਾਰਤ ਜ਼ਰੂਰ ਕਰਦੀ ਆ ਬੱਚੇ ਕਰਕੇ ਥੋੜਾ ਜਿਹਾ ਕਰਦੀ ਆ, ਪਰ ਆਰਡਰ ਇਹਦਾ ਹੈਗਾ ਸੱਜਣੋ ਅੱਗੇ ਪਿੱਛੇ ਦਾ।
ਗੁਲਾਬੀ ਤਾਂ ਜਗਾੜ ਬਹੁਤ ਸੋਹਣਾ ਲੱਗਿਆ ਬੱਸੀ ਦੇ ਵੀਰੇ ਯਾਰ। ਹਾਂ ਬਿਲਕੁਲ, ਫਿਰ ਬੱਚੇ ਦੇ ਤਾਂ ਕਿਹਨਾਂ ਜਾਊਗੀ ਬਈ ਯਾਰ।
ਬੋਚ ਕੇ ਲੈ ਚੱਲ, ਬੋਚ ਕੇ ਲੈ ਚੱਲ, ਕੋਈ ਗੱਲ ਨਹੀਂ।
ਕਿਹੜਾ ਤਾਂ ਕਰੂਗੀ ਨਾ ਫਿਰ ਬਾਈ ਗੁਰੀ ਯਾਰ ਆਇਆ ਜ਼ੋਰ ਜਾਨ ਵਾਲੀ ਆ ਬੱਸੀ ਯਾਰ, ਇਦਾਂ ਦੀ ਕੋਈ ਗੱਲ ਨਹੀਂ।
ਅੱਜ ਆ ਜ਼ੋਰ ਵਾਲੇ ਨੇ ਨਾ, ਆ ਜ਼ੋਰ ਆ ਗਏ ਵੱਛੀ 'ਚ ਫੁੱਲ, ਨਵੀਂ ਵੱਛੀ ਆ, ਗਿਆਨੀ ਨੂੰ ਕੜੀਸੀ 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 ਫਿਰਦੀ ਆ।
ਪੰਜ ਸੱਤ ਸੂਏ ਜਿਹਨੇ ਵੀਰੇ ਘਰੇ ਰੱਖਣੀ ਆ ਦੋ ਲੱਖ ਵਾਲੀ ਮੈਂ।
ਬਾਕੀ ਆਰਡਰ ਆ ਜਿਹੜਾ, ਆਰਡਰ ਇਹਦਾ ਹੈਗਾ ਸੱਜਣੋ ਬਾ ਕਮਾਲ ਬਿਲਕੁਲ।
ਲੈ
ਆਰਡਰ ਆ ਗਿਆ ਫੁੱਲ ਫੁੱਲ ਸਾਈਜ਼ ਦੇ ਵਿੱਚ ਹੀ ਆ ਗਿਆ ਆਰਡਰ। ਜੇ ਗੱਲਬਾਤ ਕਰ ਲਈਏ ਤੇ ਥਣ ਲੱਗਿਆ ਕੱਲਾ ਕੱਲਾ।
ਸੀਲ ਠੰਡੀ ਵਾਧੂ ਦੇਖੀ ਲੈ ਤੇਰਾ ਹੈ
ਹਾਂ, ਹੋ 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 ਹੀ ਐ ਇਹਨੂੰ ਮਾੜਾ ਜਿਹਾ ਅਗਲੇ ਬੰਨੇ ਵੀ ਦਿਖਾ ਦਈਏ।
ਸੀਲ ਠੰਡੀ ਲੈ ਦੇਖੀ ਤੇਰਾ ਐ ਨਹੀਂ ਹੁੰਦਾ ਵੀ ਹਰੇਕ ਆਪਣੀ ਗਾਂ ਇਦਾਂ ਦੀ ਹੋਊ ਬਾਈ।
ਠੀਕ ਹੈ ਗੱਲ। ਹਾਂ, ਸੁਭਾਅ ਦੀ ਆ ਗਈ ਠੰਡੀ ਤੇ ਨਾਲ ਇਹਦੇ ਕੀ ਆ, ਮੇਲ ਕਾਫ, ਨਾਲ ਇਹਦੇ ਮੇਲ ਕਾਫ ਆ।
ਮੇਲ ਖਾ ਪਾ ਵੀਰੇ ਨਾਲ ਤਾਂ।
ਤੇ ਬਾਕੀ ਇੱਥੇ ਤੋਂ ਸੱਜਣੋ ਥਣ ਚੈੱਕ ਕਰ ਸਕਦੇ ਹੋ, ਅਗਲੇ ਬੰਨੇ ਗੁੱਠਾ ਚੈੱਕ ਕਰ ਸਕਦੇ ਹੋ। ਅਗਲੇ ਬੰਨੇ ਵੀ ਆਰਡਰ ਫੁੱਲ ਦਿਖਾਉਂਦੀ ਆ ਤੇ ਪਛਾਣ ਨੂੰ ਵੀ ਆਰਡਰ ਪੂਰਾ ਦਿਖਾਉਂਦੀ।
ਹਾਂ ਹਾਂ ਵੀਰੇ, ਮਗਰ ਮੂਹਰ ਦਾ ਮਗਰ ਮੂਹਰ ਦੇ ਹੀ ਆ ਵੀਰੇ, ਮੇਰੀ ਇੱਕਣ ਗਾਂ ਵਾਲਾ ਕੰਮ ਹੀ ਲੱਗਿਆ ਹੋਇਆ ਜਰਸੀ ਦੇ।
ਆਰਡਰ ਅੱਗੇ ਪਿੱਛੇ ਦਾ ਜਿੱਡੀ ਕਾਫ ਉੱਡਾ ਹੀ ਇਹਦਾ ਆਰਡਰ ਆ।
ਹਾਂ ਹਾਂ ਧਾਰਾਂ ਬੱਚਾ ਛੱਡ ਮਾਰਾ
ਧਾਰਾਂ ਦਿਖਾਵਾਂਗੇ ਮਾਰ ਕੇ। ਹਾਂ, ਛੱਡ ਮਗਰਾ ਬੱਚਾ, ਧਾਰਾਂ ਦਿਖਾ ਦੇਣਾ ਮਾਰ ਕੇ। ਬਾਕੀ ਇੱਥੇ ਤੋਂ ਆਰਡਰ ਫੇਰ ਚੈੱਕ ਕਰ ਸਕਦੇ ਹੋ, ਕਿਉਂਕਿ ਮੇਨ ਗੱਲਬਾਤ ਆਰਡਰ ਦੀ ਆ, ਮਾੜੀ ਮੋਟੀ ਬੈਠਣ ਵਾਲੇ ਪਾਸੇ ਬਾਦੀ ਜ਼ਰੂਰ ਆ।
ਕਿਸੇ ਵੀਰ ਨੂੰ। ਹਾਂ ਕੋਈ ਨਾ ਮਾੜਾ ਮੋਟਾ ਫਿਰ ਵਾਦੀ ਕਰਦੀ ਆ ਭਰਾ ਮੇਰਾ।
ਤੇ ਬਾਕੀ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਹੁਣ ਦਿਖਾ ਦੇਣਾ ਮਾਰ ਕੇ। ਲੈ ਧਾਰਾਂ ਸੱਜਣੋਂ ਤੁਹਾਨੂੰ ਆਪਾਂ ਦਿਖਾ ਦੇਣਾ ਮਾਰ ਕੇ। ਚਬਾਈ ਚਬੂਈ ਦੀ ਹੈਗੀ ਇੱਕ ਨੰਬਰ, ਫੋਕੀ ਆ ਬਿਲਕੁਲ। ਪੈਸੇ ਕਿੰਨੇ ਲਵਾਂਗੇ ਚਮਕੌਰ? ਛੱਡ ਦੇ ਹੈ, ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਉਹ ਚ ਕਰ ਦਾਂਗੇ।
ਪਚਵੰਜਾ ਹੀ ਦੇ ਦਾਂਗੇ ਭਰਾ, ਪਚਵੰਜਾ ਹਜ਼ਾਰ ਦੀ। ਹਾਂ ਮਾਨ ਤਾਨ ਕਰ ਦਾਂਗੇ ਭਰਾ ਮੇਰਾ। ਸੀਲ ਠੰਡੀ ਵਾਧੂ ਆ,
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਪਚਵੰਜਾ ਹਜ਼ਾਰ ਦੀ ਇਹ ਦੇ ਦਾਂਗੇ ਬੈੜ।
ਸੀਲ ਠੰਡੀ ਵਾਧੂ। ਥਾਣ ਥੁਣ ਦੇ ਕੈਸਾ ਲਾ ਕੇ ਕੱਢਿਆ ਲਾਇਆ ਬੱਚਾ ਲਾ ਕੇ ਬਾਈ ਯਾਰ।
ਬਾਕੀ ਇੱਥੋਂ ਥਣ ਥੱਪਾ ਚੈੱਕ ਕਰ ਸਕਦੇ ਹੋ। ਥਣ ਇਹਦਾ ਹੈਗਾ ਬਾਈ ਜਮਾ ਟੌਪ ਕੁਆਲਿਟੀ ਦਾ, ਇੱਕ ਦੇ ਪਿੱਛੇ ਇੱਕ ਆ।
ਹਾਂ
ਜਿਵੇਂ ਇਧਰਲੇ ਬੰਨੋਂ ਦੇਖੋਗੇ ਦੋ ਲੱਗਣਗੇ, ਉਧਰਲੇ ਬੰਨੋਂ ਜਿਵੇਂ ਘੜਕੇ ਲਾਏ ਹੁੰਦੇ ਨੇ ਬਿਲਕੁਲ।
ਦੂਰ ਦੂਰ ਤੇ ਖਾਣਾ ਜਿਵੇਂ ਘੜ ਕੇ ਲਾਇਆ ਜਾਂਦਾ ਵੀਰੇ ਯਾਰ ਐਦਾਂ ਮੈਂ
ਤੇ ਆ ਗਏ ਪੂਰੀ ਦੂਰੀ ਤੇ ਅਗਲੇ ਬੰਨੇ ਆਰਡਰ ਚੈੱਕ ਕਰ ਸਕਦੇ ਹੋ। ਦਬਾਇਓ ਕਹਿੰਦੇ ਜੀ ਕਿਹੜਾ ਦਾ ਖੋਲ ਕੇ ਕਿਹੜਾ ਹੋਰ
ਦੋਨ ਹਾਂ ਦੋਨਾਂ ਪਾਸੇ ਦਿਖਾ ਦੇ ਭਰਾ, ਮੈਂ ਦੁਬਾਰਾ ਦੋਨਾਂ ਪਾਸੇ ਦਿਖਾ ਦੇ, ਇੱਧਰਲੇ ਪਾਸੇ ਵੀ ਦਿਖਾ ਦੇ ਭਰਾ।
ਸਿਸਟਮ ਇਹਦਾ ਇਧਰਲੇ ਪਾਸਿਓਂ ਵੀ ਆਇਆ ਨਾ ਪੂਰਾ,
ਜਮਾ ਗੁਲਾਬੀ ਗੁਲਾਬੀ ਥਣ ਲੱਗਿਆ ਗੁਰੂ,
ਆਰਡਰ ਵੀ ਗੁਲਾਬੀ ਲੱਗਿਆ ਜਮਾ।
ਜਮਾ ਆਡੀ ਦੁੱਧ ਵੀ ਜਿਹੜੇ ਜਿਹੜੇ ਥਣਾਂ ਤੇ ਜੋਸ ਮਾਰਦੇ ਬੈਠ, ਕੋਈ ਵੀ ਬੈਠ ਹੋ ਭਰਾ ਮੇਰਾ, ਮੈਂ ਹੋਵੇ ਕਦੇ ਗਾਂ ਹੋਵੇ, ਜਿਹੜੀ ਥਣਾਂ ਤੇ ਜੋਸ ਮਾਰੂ ਦੁੱਧ ਉਹੀ ਕੱਢੂ ਬਈ।
ਠੀਕ ਹੈ ਗੱਲ। ਪਚਵੰਜਾ ਚ ਮਾਨਤਾਨ ਕਰ ਦਾਂਗੇ
ਕਰ ਦਾਂਗੇ ਮਾਨ ਤਾਨ, ਪੰਜਾਹ ਕਿਲੋਮੀਟਰ ਔਰਾ ਪੂਰਾ ਛੱਡ ਵੀ ਆਵਾਂਗੇ। ਹੋਰ ਦੱਸ ਯਾਰ ਗੁਰੀ ਯਾਰ।
ਤਾਂ ਪਚਵੰਜਾ ਚ ਬਾਈ ਕਹਿੰਦਾ ਪੰਜਾਹ ਮੀਲ ਛੱਡ ਵੀ ਆਵਾਂਗੇ। ਰੇਟ ਬਿਲਕੁਲ ਜਾਇਜ਼ ਆ ਵੱਛੀ ਦੇ ਹਿਸਾਬ ਨਾਲ। ਬਾਕੀ ਸੱਜਣੋ ਚੀਜ਼ ਤੁਸੀਂ ਖਰੀਦਣੀ ਹੁੰਦੀ ਆ ਆਪਦੀ ਸਮਝ ਦੇ ਨਾਲ ਨਾ।
ਹਲੇ ਸੀਲ ਠੰਡੀ ਵਾਧੂ ਗੁਰੀ, ਦੇਖੀ ਲੈ ਲੈ ਉੱਥੇ ਹੀ ਖੜ ਗਈ, ਲੈ ਦੇਖੀ ਉਧਰ ਦੇਖ, ਸੀਲ ਹੋ ਕੇ ਖੜ ਗਈ ਭਰਾ, ਜਮਾ ਸੀਲ ਠੰਡੀ ਐ।
ਹਾਂ ਤੋਰ ਦੇ ਗਾਹਾਂ ਨੂੰ ਮੜੀ,
ਹਾਂ ਚੱਲ ਤੁਰਪਾ ਕਰ ਮਾਲੀਏ ਬਾਅਦ ਤੁਰ ਐਂ ਤੁਰ ਪੂਗੀ ਮਾੜਾ ਜਿਹਾ ਉਹਦੇ ਕਰ ਥੱਲੇ ਕਰ ਮਾੜਾ ਜਿਹਾ।
ਸੰਗਲ ਪਾ ਕੇ ਤੋਰ ਦੇ ਫਿਰ। ਆ ਤਲਿਆਰੇ ਕਰਕੇ ਥੋੜਾ ਜਿਹਾ ਜ਼ਰੂਰ ਕਰਦੀ ਆ। ਤਾਂ ਬਾਕੀ ਤੋਰਾ ਤੂਰਾ ਇੱਥੇ ਤੋਂ ਚੈੱਕ ਕਰ ਸਕਦੇ ਹੋ। ਇੱਕ ਵਾਰੀ ਆਪਾਂ ਤੁਹਾਨੂੰ ਫੇਰ ਤੋਰ ਕੇ ਦਿਖਾ ਦਿੰਦੇ ਹਾਂ। ਸਿਸਟਮ ਹੈਗਾ ਭਲਵਾਨਾਂ ਵਾਲਾ। ਤਲਿਆਰੇ ਦਾ ਵੱਛੀ ਥੋੜਾ ਜਿਹਾ ਜ਼ਰੂਰ ਕਰਦੀ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸੰਗਲ ਪਾਇਆ ਹੋਇਆ ਸੀ ਬਾਈ ਨੇ ਆ ਕੇ ਤਲਿਆਰਾ ਪਾਇਆ, ਉਹਦੇ ਕਰਕੇ ਮੰਨਦੀ ਆ।
ਤਲਾਰਾ ਹੁਣ ਸਾਹਿਬ ਵਾਲਾ ਬਾਈ ਕਿਉਂ ਤਲਾਰ ਤੋਂ ਨਾ ਇੱਕ ਨੰਬਰ ਆ ਵੀਰੇ ਯਾਰ।
ਤੇ ਬਾਕੀ ਓਦਾਂ ਦਿੱਕਤ ਕੋਈ ਨਹੀਂ ਤੋਰੇ ਤੂਰੇ 'ਚ। ਬਾਕੀ ਇੱਥੋਂ ਅਗਲੇ ਬੰਨੇ ਆਰਡਰ ਚੈੱਕ ਕਰ ਸਕਦੇ ਹੋ। ਲੈ ਚਲੋ ਜੀ ਇਹਨੂੰ। ਰੇਟ ਬਾਈ ਕਹਿੰਦਾ ਇਹਦਾ ਹੈਗਾ ਪਚਵੰਜਾ ਹਜ਼ਾਰ, ਮਾਨਤਾਨ ਪਚਵੰਜਾ ਚੋਂ ਕਰ ਦਾਂਗੇ। ਪਰ ਬੋਲ ਲਓ ਜੀ
ਨੰਬਰ ਹੈ ਵੀਰੇ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਆ ਨੰਬਰ ਸੱਜਣੋ ਬਾਈ ਦਾ ਵੀਡੀਓ ਚਲਾ ਦੂੰਗਾ।
ਲੈ
ਬਾਕੀ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ। ਸੂਆ ਹੈਗੀ ਆ ਪਹਿਲਾ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਦੇ ਘਰੇ ਵੱਛੀ ਖੜੀ ਆ।
ਹਾਂ ਵੀਰੇ।
ਜਿਹੜੇ ਵੀ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।